ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਮੇਰੇ ਨਾਲ ਖੁਸ਼ਨਸੀਬ ਆ ਵੀ ਪਿਆਰ ਆ ਸੰਤ ਮਹਾਤਮਾ ਦਾ ਵੀ। ਤੇ ਮਹਾਰਾਜ ਅਸ਼ੋਕ ਜੀ ਜਲੰਧਰ ਵਾਲੇ, ਇਹ ਵੀ ਲਫ਼ਜ਼ ਇਹਨਾਂ ਦੇ ਮੂੰਹ ਚੋਂ ਨਿਕਲੇ ਸੀ ਜਿਹੜਾ ਗੀਤ ਬਣਿਆ। ਇੱਕ ਇਹਨਾਂ ਨੇ ਹੋਰ ਲੱਗੀ ਰਹਿੰਦੀ ਹੈ ਸਮਾਧੀ ਅੱਠੋਂ ਪਹਿਰ ਰੱਬਾ ਤੇਰੇ ਪਿਆਰਿਆਂ ਦੀ, ਇਹ ਵੀ ਸੰਤਾਂ ਦੇ ਮੁਖ ਚੋਂ ਨਿਕਲਿਆ ਸੀ। ਇੱਕ ਹੁਣ ਇੱਕ ਮੈਨੂੰ ਨਵਾਂ ਇਹਨਾਂ ਨੇ ਗੀਤ ਦਿੱਤਾ। ਗੀਤ ਕੀ, ਕਿਉਂਕਿ ਇਹਨਾਂ ਦੇ ਮੁਖ ਚੋਂ ਕੁਝ ਨਿਕਲੇ, ਅਸੀਂ ਚੋਰੀ ਕਰ ਲਈਦਾ, ਸਾਡੇ ਕੰਮ ਦਾ ਹੁੰਦਾ। ਇੱਕ ਬਿਲਕੁਲ ਨਵਾਂ ਗੀਤ ਅਸੀਂ ਰਿਕਾਰਡ ਕੀਤਾ, ਉਹਦੀਆਂ ਦੋ ਕੁ ਲਾਈਨਾਂ ਮੈਂ ਮੈਨੂੰ ਜੇ ਯਾਦ ਹੈ ਤਾਂ ਮੈਂ ਸੁਣਾਉਣਾ। ਇੱਕ ਦਿਨ ਮਹਾਰਾਜ ਬੈਠੇ ਬੈਠੇ ਉਹਦੇ ਕੋਈ ਗੁਣਗੁਣਾ ਰਹੇ ਸੀ, ਕਿਉਂਕਿ ਸੰਤਾਂ ਦੇ ਮੁਖ ਚੋਂ ਨਿਕਲਿਆ ਜੋ ਵੀ ਆ। ਹਾਂਜੀ ਚੌਧਰੀ ਸਾਹਿਬ, ਅੱਛਾ ਜੀ, ਮਿਹਰਬਾਨੀ ਮਿਹਰਬਾਨੀ। ਕਹਿੰਦੇ ਇਹ ਚੈਨਲਾਂ ਵਾਲੇ ਨਾ ਰਿਕਾਰਡ ਕਰਾਇਓ ਯਾਰ, ਇਹਨੂੰ ਬੰਦ ਕਰ ਲਓ ਜ਼ਰਾ, ਇਹ ਚੋਰੀ ਨਾ ਕਰ ਲਿਓ ਪਹਿਲਾਂ, ਅਜੇ ਮੈਂ ਅੱਜ ਰਿਕਾਰਡ ਕਰਨਾ। ਇਹ ਜੇ ਮੈਂ ਮੇਰੇ ਖਿਆਲ ਫਰਵਰੀ ਚ ਆਉਣਾ ਆ ਤੇ ਤੁਸੀਂ ਪਹਿਲਾਂ ਰਿਲੀਜ਼ ਕਰ ਦੇਣਾ। ਨਿੰਮ ਨੂੰ ਪਤਾਸੇ ਲੱਗਦੇ, ਕਹਿੰਦੇ ਵਿਹੜੇ ਸੰਤਾਂ ਦੇ। ਉਹ ਕੌੜੀ ਨਿੰਮ ਨੂੰ ਪਤਾਸੇ ਲੱਗਦੇ, ਕੌੜੀ ਨਿੰਮ ਨੂੰ ਪਤਾਸੇ ਲੱਗਦੇ,
ਨਿੰਮ ਨੂੰ ਪਤਾਸੇ ਲੱਗਦੇ, ਕੌੜੀ ਨਿੰਮ ਨੂੰ ਪਤਾਸੇ ਲੱਗਦੇ।
ਉਹ ਵਿਹੜੇ ਸੰਤਾਂ ਦੇ,
ਨਿੰਮ ਨੂੰ ਪਤਾਸੇ ਲੱਗਦੇ,
ਉਹ ਵਿਹੜੇ ਸੰਤਾਂ ਦੇ, ਕੌੜੀ ਨਿੰਮ ਨੂੰ ਪਤਾਸੇ ਲੱਗਦੇ, ਵਿਹੜੇ ਸੰਤਾਂ ਦੇ,
ਕੌੜੀ ਨਿੰਮ ਨੂੰ ਪਤਾਸੇ ਲੱਗਦੇ।
ਸੰਤ ਚਾਹਵਣ ਤਾਂ ਕੀ ਨਹੀਂ ਹੋ ਸਕਦਾ। ਨਿੰਮ ਨੂੰ ਖੱਟੀਆਂ ਕੌੜੀਆਂ ਬਾਅਦ ਚ ਜਾ ਕੇ ਮਿੱਠੀਆਂ ਲੱਗਦੀਆਂ, ਨਮੋਲੀਆਂ, ਪਰ ਸੰਤ ਚਾਹਣ ਤਾਂ ਪਤਾਸੇ ਵੀ ਲਾ ਸਕਦੇ ਆ। ਕੌੜੀ ਨਿੰਮ ਨੂੰ ਪਤਾਸੇ ਲੱਗਦੇ ਵਿਹੜੇ ਸੰਤਾਂ ਦੇ,
ਕੌੜੀ ਨਿੰਮ ਨੂੰ ਪਤਾਸੇ ਲੱਗਦੇ ਵਿਹੜੇ ਸੰਤਾਂ ਦੇ।
ਮਦਨ ਜਲੰਧਰੀ ਸਾਹਿਬ ਬਹੁਤ ਹੀ ਅੱਛੇ ਸ਼ਾਇਰ, ਉਹਨਾਂ ਦਾ ਲਿਖਿਆ ਇਹ ਨਵੀਂ ਜਿਹੜੀ ਐਲਬਮ ਆ ਰਹੀ ਆਪਣੀ ਸਤਿਗੁਰੂ ਮਹਾਰਾਜ ਦੀ, ਉਹ ਚ ਅੱਠ ਗੀਤ ਇਦਾਂ ਦੇ ਹੀ ਆ।
ਨਿੰਮ ਨੂੰ ਪਤਾਸੇ ਲੱਗਦੇ ਵਿਹੜੇ ਸੰਤਾਂ ਦੇ,
ਕੌੜੀ ਨਿੰਮ ਨੂੰ ਪਤਾਸੇ ਲੱਗਦੇ ਵਿਹੜੇ ਸੰਤਾਂ ਦੇ।
ਇਹ ਪਤਾਸੇ ਓਈਓ ਖਾਵੇ ਜਿਹੜਾ ਸੰਤਾਂ ਦੇ ਦਰ ਜਾਵੇ।
ਇਹ ਪਤਾਸੇ ਓਈਓ ਖਾਵੇ ਜਿਹੜਾ ਸੰਤਾਂ ਦੇ ਦਰ ਜਾਵੇ।
ਆ ਇਹ ਪਤਾਸੇ ਓਈਓ ਖਾਵੇ ਜਿਹੜਾ ਸੰਤਾਂ ਦੇ ਦਰ ਜਾਵੇ।
ਇਹ ਪਤਾਸੇ ਓਈਓ ਖਾਵੇ ਜਿਹੜਾ ਸੰਤਾਂ ਦੇ ਦਰ ਜਾਵੇ।
ਕੌੜੀ ਨਿੰਮ ਨੂੰ ਪਤਾਸੇ, ਕੌੜੀ ਨਿੰਮ ਨੂੰ ਪਤਾਸੇ ਲੱਗਦੇ, ਨਿੰਮ ਨੂੰ ਪਤਾਸੇ ਲੱਗਦੇ ਕੌੜੀ ਨਿੰਮ ਨੂੰ ਪਤਾਸੇ
ਵਿਹੜੇ ਸੰਤਾਂ ਦੇ। ਲੱਗਦੇ ਵਿਹੜੇ ਸੰਤਾਂ ਦੇ।
ਕੌੜੀ ਨਿੰਮ ਨੂੰ ਪਤਾਸੇ ਲੱਗਦੇ ਸੰਤਾਂ ਦੇ।
ਵਿਹੜੇ
ਇਹ ਬਸ ਸੰਗਤ ਕੋ ਪਾਸ ਹੀ ਕਰਾਉਣਾ ਸੀਗਾ।